ਲੰਘੇ ਦਿਨ ਈਡੀ ਦੇ ਵੱਲੋਂ ਵੱਡਾ ਐਕਸ਼ਨ ਕਰ ਦਿੱਤਾ ਜਾਂਦਾ ਹੈ। Congress ਵਿੱਚ ਸਾਬਕਾ ਮੰਤਰੀ ਰਹੇ Sadhu Singh Dharamsot ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਔਰ ਗ੍ਰਿਫਤਾਰ ਕਰਕੇ ਸਿੱਧਾ ਮੋਹਾਲੀ ਦੀ ਪੀਐਮਐਲਏ ਕੋਰਟ ਲਿਜਾਇਆ ਜਾਂਦਾ ਹੈ। Prevention Against Money Laundering Act ਦੇ ਅਧੀਨ ਬਣੀ ਜਿਹੜੀ ਕੋਰਟ ਹੈਗੀ ਹੈ, ਵਿਸ਼ੇਸ਼ ਅਦਾਲਤ ਹੈਗੀ ਹੈ, ਉੱਥੇ ਲਿਜਾਇਆ ਜਾਂਦਾ। ਔਰ ਵੱਡੀ ਖਬਰ ਸਾਹਮਣੇ ਇਹ ਆਈ ਹੈ ਕਿ ਉਸ ਅਦਾਲਤ ਦੇ ਵਿੱਚ ਕੇਸ ਲਿਜਾਣ ਤੋਂ ਬਾਅਦ Sadhu Singh Dharamsot ਦਾ ਤਿੰਨ ਦਿਨ ਦਾ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ। ਇਸ ਦੌਰਾਨ ਇਹ ਦੱਸਿਆ ਜਾ ਰਿਹਾ ਹੈ ਕਿ ਹੁਣ ਵੱਡੇ ਖੁਲਾਸੇ ਹੋਣ ਦੀ ਉਮੀਦ ਹੈਗੀ ਹੈ, ਕਿਉਂਕਿ Sadhu Singh Dharamsot ਉੱਤੇ ਨਾ ਸਿਰਫ ਮਨੀ ਲਾਂਡਰਿੰਗ ਬਲਕਿ ਹੋਰ ਵੀ ਕਈ ਇਲਜ਼ਾਮ ਜਿਹੜੇ ਨੇ ਹੁਣ ਤੱਕ ਲਗਾਏ ਜਾ ਚੁੱਕੇ ਨੇ। ਇਹ ਮਾਮਲਾ ਵਿਜੀਲੈਂਸ ਵਿਭਾਗ ਵੱਲੋਂ ਸ਼ੁਰੂ ਕੀਤਾ ਗਿਆ ਸੀ ਔਰ ਉਸ ਤੋਂ ਬਾਅਦ ਹੁਣ ਈਡੀ ਨੇ ਉਹ ਟੇਕ ਓਵਰ ਕਰ ਲਿਆ ਤੇ ਉਸੇ ਲੀਹੀ ਦੇ ਉੱਤੇ ਜੋ ਰਿਪੋਰਟਸ ਵਿਜੀਲੈਂਸ ਨੇ ਬਣਾਈਆਂ ਸੀ ਉਹਨਾਂ ਦੇ ਚੱਲਦੇ ਹੀ ਈਡੀ ਦੇ ਵੱਲੋਂ ਵੀ ਤਫਤੀਸ਼ ਸ਼ੁਰੂ ਕਰ ਲਈ ਜਾਂਦੀ ਹੈ। ਮਨੀ ਲਾਂਡਰਿੰਗ ਦੇ ਇਲਜ਼ਾਮ ਤਹਿਤ ਪਹਿਲੀ ਕਾਰਵਾਈ ਕਰਦੇ ਹੋਏ ਗ੍ਰਿਫਤਾਰ ਕੀਤਾ ਤੇ ਉਸ ਤੋਂ ਬਾਅਦ ਅਗਲੇਰੀ ਕਾਰਵਾਈ ਵਾਸਤੇ ਰਿਮਾਂਡ ਜਿਹੜੀ ਹੈ ਉਹ ਤਿੰਨ ਦਿਨ ਦੀ ਲੈ ਲਈ ਗਈ ਹੈ। ਦਰਅਸਲ ਇਸ ਮਾਮਲੇ ਨੂੰ ਲੈ ਕੇ ਜਿੱਥੇ Sadhu Singh Dharamsot ਤੇ ਉਹਨਾਂ ਦੇ ਸਾਥੀ ਸੰਗਤ ਸਿੰਘ ਗਿਲਜੀਆਂ ਦੇ ਖਿਲਾਫ ਪਹਿਲਾਂ ਵੀ ਛਾਪੇਮਾਰੀਆਂ ਹੋਈਆਂ ਸੀ, ਲੰਘੇ ਸਾਲ ਈਡੀ ਵੱਲੋਂ Sadhu Singh Dharamsot, ਸੰਗਤ ਸਿੰਘ ਗਿਲਜੀਆਂ ਤੇ ਹੋਰ ਅੱਠ ਦੇ ਕਰੀਬ ਸਰਕਾਰੀ ਅਧਿਕਾਰੀਆਂ ਦੇ ਟਿਕਾਣਿਆਂ ਦੇ ਉੱਤੇ ਛਾਪੇ ਮਾਰੇ ਗਏ ਸੀ। ਉਸੇ ਤੋਂ ਬਾਅਦ ਇਹ ਕਾਰਵਾਈ ਜਿਹੜੀ ਹੈ ਹੁਣ ਆ ਕੇ ਈਡੀ ਦੇ ਵੱਲੋਂ ਕਰ ਦਿੱਤੀ ਗਈ ਔਰ ਇਸ ਕਾਰਵਾਈ ਦੌਰਾਨ Sadhu Singh Dharamsot ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਦਰਅਸਲ ਦੂਜੀ ਪੇਸ਼ੀ ਹੁੰਦੀ ਹੈ ਈਡੀ ਦੇ ਨਾਲ Sadhu Singh Dharamsot ਦੀ। ਪੇਸ਼ੀ ਤੇ ਆਉਂਦੇ ਆ, ਪੇਸ਼ੀ ਭੁਗਤਦੇ ਆ ਔਰ ਪੇਸ਼ੀ ਤੋਂ ਬਾਅਦ ਗ੍ਰਿਫਤਾਰ ਕਰ ਲਏ ਜਾਂਦੇ ਨੇ। ਗ੍ਰਿਫਤਾਰ ਕਰਕੇ ਜਲੰਧਰ ਦੇ ਸਿਵਲ ਹਸਪਤਾਲ ਲਿਆਇਆ ਜਾਂਦਾ, ਉੱਥੇ ਮੈਡੀਕਲ ਹੁੰਦਾ ਹੈ। ਮੈਡੀਕਲ ਕਰਾਉਣ ਤੋਂ ਬਾਅਦ ਅੱਗੇ ਮੋਹਾਲੀ ਲਿਜਾਇਆ ਜਾਂਦਾ, ਜਿੱਥੇ ਪੀਐਮਐਲਏ ਕੋਰਟ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਤਿੰਨ ਦਿਨ ਦਾ ਪੁਲਿਸ ਰਿਮਾਂਡ Sadhu Singh Dharamsot ਦਾ ਲੈ ਲਿਆ ਗਿਆ। ਇਸ ਤੋਂ ਪਹਿਲਾਂ ਵੀ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ Sadhu Singh Dharamsot ਨੂੰ, ਪਰ ਹੁਣ ਈਡੀ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਔਰ ਜਾਣਕਾਰੀ ਮੁਤਾਬਿਕ ਤਾਂ ਜੇ ਈਡੀ ਦੀ ਗੱਲ ਕਰੀਏ, ਇਹ ਵੀ ਆ ਰਿਹਾ ਆ ਕਿ ਅੱਧਾ ਦਰਜਨ ਯਾਨੀ ਕਿ ਛੇ ਦੇ ਕਰੀਬ ਕਾਂਗਰਸੀ ਲੀਡਰ ਨੇ ਜਿਹੜੇ ਈਡੀ ਦੇ ਲਿਸਟ ਦੇ ਉੱਤੇ ਸ਼ੁਮਾਰ ਨੇ, ਜਿਨ੍ਹਾਂ ਦੇ ਖਿਲਾਫ ਈਡੀ ਜਿਹੜੀ ਆ ਉਹ ਕਾਰਵਾਈ ਕਰਦੀ ਪਈ ਆ ਜਾਂ ਕਰਨ ਦੀ ਫਰਾਕ ਦੇ ਵਿੱਚ ਹੈਗੀ ਹੈ। ਪਰ ਦੂਜੇ ਪਾਸੇ ਜੇ Sadhu Singh Dharamsot ਦੀ ਗੱਲ ਕਰੀਏ ਤਾਂ ਹੁਣ ਤੱਕ ਵੱਡੇ ਇਲਜ਼ਾਮ ਲੱਗ ਚੁੱਕੇ ਨੇ Sadhu Singh Dharamsot ਦੇ ਉੱਤੇ। ਆਪਣੇ ਹੀ ਵਿਭਾਗ ਯਾਨੀ ਕਿ ਜੰਗਲਾਤ ਵਿਭਾਗ ਦੇ ਵਿੱਚ ਜੰਗਲਾਤ ਵਿਭਾਗ ਦੀ ਜ਼ਮੀਨ ਦੇ ਉੱਤੇ ਲੱਗੇ ਦਰਖਤਾਂ ਨੂੰ ਕੱਟਣ ਦੇ ਵਾਸਤੇ ਰਿਸ਼ਵਤ ਲੈਣ ਦੇ ਇਲਜ਼ਾਮ ਨੇ ਔਰ ਨਾਲ ਦੀ ਨਾਲ ਉਹਨਾਂ ਦੇ ਉੱਤੇ ਵਿਭਾਗੀ ਪੋਸਟਿੰਗ ਕਰਵਾਉਣ ਦੇ ਵਾਸਤੇ ਜਾਂ ਫਿਰ ਵਿਭਾਗੀ ਬਦਲੀਆਂ ਕਰਵਾਉਣ ਦੇ ਵਾਸਤੇ ਵੀ ਰਿਸ਼ਵਤ ਲੈਣ ਦੇ ਇਲਜ਼ਾਮ Sadhu Singh Dharamsot ਦੇ ਉੱਤੇ ਲਗਾਏ ਜਾ ਚੁੱਕੇ ਨੇ, ਜਿਸ ਦੇ ਵਾਸਤੇ ਹੁਣ ਤਿੰਨ ਦਿਨ ਦਾ ਪੁਲਿਸ ਰਿਮਾਂਡ ਲੈ ਲਿਆ ਗਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਖੁਲਾਸੇ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਪਰ ਜਿੱਥੇ Sadhu Singh Dharamsot ਦੀ ਗ੍ਰਿਫਤਾਰੀ ਹੁੰਦੀ ਹੈ, ਈਡੀ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ, ਈਡੀ ਵੀ ਮਤਲਬ ਵਿਜੀਲੈਂਸ ਵਾਂਗ ਐਕਟਿਵ ਹੋਈ ਨਜ਼ਰ ਆ ਰਹੀ ਹੈ, ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਵੀਹ ਸੌ ਚੌਵੀ ਦੀਆਂ ਚੋਣਾਂ ਨਜ਼ਦੀਕ ਨੇ, ਉੱਥੇ ਹੀ ਇਸ ਗ੍ਰਿਫਤਾਰੀ ਨੇ ਪੰਜਾਬ ਦੇ ਵਿੱਚ ਖਾਸ ਕਰਕੇ ਹਾਹਾਕਾਰ ਮਚਾ ਦਿੱਤਾ ਆ ਔਰ ਖਾਸ ਕਰਕੇ ਕਾਂਗਰਸੀ ਲੀਡਰਾਂ ਦੇ ਖਿਲਾਫ ਜਿਹੜਾ ਉਹ ਇਹ ਐਕਸ਼ਨ ਹੁੰਦਾ ਨਜ਼ਰ ਆ ਰਿਹਾ। ਉਸੇ ਦੇ ਵਿੱਚ Congress ਦੇ ਵਿੱਚ ਖਲਬਲੀ ਜਿਹੜੀ ਮੱਚਦੀ ਕਿਤੇ ਨਾ ਕਿਤੇ ਨਜ਼ਰ ਆਉਣ ਲੱਗੀ ਹੈ। ਭਵਿੱਖ ਕੀ ਕਹਿੰਦਾ ਇਸ ਕਾਰਵਾਈ ਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਚੋਣਾਂ ਤੋਂ ਪਹਿਲਾਂ ਪਹਿਲਾਂ ਕੀ ਕੁਝ ਹੋਰ ਹੁੰਦਾ ਆ, ਉਹ ਵੀ ਵਕਤ ਤੋਂ ਵਕਤ ਪਤਾ ਲੱਗਦਾ ਰਹੇਗਾ। ਉਦੋਂ ਤੱਕ ਲਈ ਬਣੇ ਰਹੋ Oneindia Punjabi.
Subscribe to One India channel and never miss an update.